ਤੁਹਾਡੇ ਸ਼ਬਦਾਂ ਦੀ ਤਾਕਤ ਨੂੰ ਪਛਾਣੋ। ਤੁਹਾਡੇ ਸ਼ਬਦ ਕਿਸੇ ਦੀ ਜ਼ਿੰਦਗੀ ਬਣਾ ਵੀ ਸਕਦੇ ਹਨ ਤੇ ਕਿਸੇ ਦੀ ਜ਼ਿੰਦਗੀ ਤਬਾਹ ਵੀ ਕਰ ਸਕਦੇ ਹਨ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Harmeetkaur ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਬਹੁਤ ਹੀ ਸਪੈਸ਼ਲ ਵੀਡੀਓ, ਇੱਕ ਮੈਂ ਤੁਹਾਨੂੰ ਛੋਟੀ ਜਿਹੀ ਸਟੋਰੀ ਸੁਣਾਵਾਂਗੀ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਟੋਰੀ ਚੰਗੀ ਲੱਗੇਗੀ। ਤਾਂ ਸ਼ੁਰੂ ਕਰਦੇ ਹਾਂ ਆਪਣੀ ਸਟੋਰੀ। ਮੈਂ ਕੁਝ ਦਿਨ ਪਹਿਲਾਂ ਇੱਕ ਸਟੋਰੀ ਸੁਣੀ ਸੀ, ਨਾਲ ਅੱਜ ਸ਼ੇਅਰ ਕਰਦੀ ਹਾਂ ਕਿ ਇੱਕ ਲਿਖਾਰੀ ਹੁੰਦਾ, ਉਹ ਕੀ ਆਪਣੀਆਂ ਲਿਖਤਾਂ ਰਾਹੀਂ ਦੁਨੀਆ ਨੂੰ ਚੇਂਜ ਕਰਨਾ ਚਾਹੁੰਦਾ ਆਪਣੀਆਂ ਲਿਖਤਾਂ ਰਾਹੀਂ। ਤਾਂ ਉਹਨੇ ਸੋਚਿਆ ਕਿ ਮੈਂ ਇੱਕ ਐਕਸਪੈਰੀਮੈਂਟ ਕਰਾਂ ਕਿ ਲੋਕਾਂ ਦੇ ਰਵੱਈਏ 'ਤੇ ਸ਼ਬਦਾਂ ਦਾ ਕੀ ਪ੍ਰਭਾਵ ਪੈਂਦਾ, ਜਿਹੜੇ ਆਪਣੇ ਸ਼ਬਦ ਆ ਉਹਨਾਂ ਦਾ ਕੀ ਪ੍ਰਭਾਵ ਪੈਂਦਾ। ਤਾਂ ਉਹ ਕੀ ਕਰਦਾ, ਇੱਕ ਅੰਨ੍ਹੇ ਵਿਅਕਤੀ ਕੋਲੇ ਜਾਂਦਾ। ਉੱਥੇ ਉਹ ਵੇਖਦਾ ਕਿ ਜਿਹੜਾ ਅੰਨ੍ਹਾ ਵਿਅਕਤੀ ਹੁੰਦਾ, ਉਹ ਹਰ ਰੋਜ਼ ਇੱਕ ਬਾਗ ਦੇ ਵਿੱਚ ਭੀਖ ਮੰਗਦਾ ਹੁੰਦਾ। ਉਸਦੇ ਕੋਲ ਇੱਕ ਤਖਤੀ ਪਈ ਹੁੰਦੀ ਹੈ ਅਤੇ ਉਸ ਤਖਤੀ 'ਤੇ ਨਾ ਕੁਛ ਲਿਖਿਆ ਹੁੰਦਾ, ਬੋਰਡ 'ਤੇ ਕੁਛ ਲਿਖਿਆ ਹੁੰਦਾ। ਤਾਂ ਉਹ ਜਦੋਂ ਵੇਖਦਾ ਤਾਂ ਉਹ ਤਖਤੀ 'ਤੇ ਜਿਹੜਾ ਕੁਛ ਲਿਖਿਆ ਹੁੰਦਾ, ਉਹ ਉਸ ਚੀਜ਼ ਨੂੰ ਮਿਟਾ ਕੇ ਆਪਣੇ ਕੁਛ ਸ਼ਬਦ ਲਿਖ ਦਿੰਦਾ, ਆਪਣੀਆਂ ਕੁਛ ਲਾਈਨਾਂ ਲਿਖ ਦਿੰਦਾ, ਉੱਥੋਂ ਚਲਾ ਜਾਂਦਾ। ਫਿਰ ਕੁਛ ਸਮੇਂ ਬਾਅਦ ਕੁਛ ਘੰਟੇ ਬੀਤਦੇ ਆ ਅਤੇ ਉੱਥੇ ਕੋਈ ਵੀ ਵਿਅਕਤੀ, ਕੁਛ ਵੀ ਪਰਸਨ ਆਉਂਦਾ, ਤਾਂ ਉਹ ਜਿਹੜਾ ਅੰਨ੍ਹਾ ਵਿਅਕਤੀ ਹੁੰਦਾ, ਅੰਨ੍ਹਾ ਜਿਹੜਾ ਪਰਸਨ ਹੁੰਦਾ, ਉਹਨੂੰ ਕੁਛ ਨਾ ਕੁਛ ਦੇ ਕੇ ਜਾਂਦਾ, ਪੈਸੇ ਦੇ ਕੇ ਜਾਂਦਾ। ਤਾਂ ਇਹ ਜਿਹੜੀਆਂ ਚੀਜ਼ਾਂ ਅੰਨ੍ਹਾ ਵਿਅਕਤੀ ਮਹਿਸੂਸ ਕਰਦਾ ਵੀ ਇਹ ਕੀ ਹੋ ਰਿਹਾ, ਤਾਂ ਉਹ ਹੈਰਾਨ ਹੋ ਜਾਂਦਾ ਵੀ ਇਹ ਕੀ ਹੋ ਰਿਹਾ। ਥੋੜ੍ਹੇ ਟਾਈਮ ਬਾਅਦ ਜਦੋਂ ਸ਼ਾਮ ਨੂੰ ਉਹ ਲਿਖਾਰੀ ਵਾਪਸ ਆਉਂਦਾ, ਤਾਂ ਉਹ ਜਿਹੜਾ ਅੰਨ੍ਹਾ ਪਰਸਨ ਹੁੰਦਾ, ਅੰਨ੍ਹਾ ਵਿਅਕਤੀ ਹੁੰਦਾ, ਉਹਨੂੰ ਇੱਕ ਕੁਐਸਚਨ ਕਰਦਾ, ਉਹਨੂੰ ਪੁੱਛਦਾ ਵੀ ਤੂੰ ਮੇਰੀ ਤਖਤੀ 'ਤੇ ਕੀ ਲਿਖਿਆ ਜਿਹਦੇ ਨਾਲ ਵੀ ਮਤਲਬ ਇੰਨਾ ਕੋਈ ਵੀ ਆਉਂਦਾ ਮੈਨੂੰ ਪੈਸੇ ਦੇ ਕੇ ਜਾਂਦਾ, ਮੇਰੀ ਹੈਲਪ ਕਰ ਰਿਹਾ। ਤਾਂ ਉਹ ਜਿਹੜਾ ਲਿਖਾਰੀ ਹੁੰਦਾ, ਉਹ ਹੱਸ ਕੇ ਜਵਾਬ ਦਿੰਦਾ, ਮੈਂ ਸਿਰਫ ਸ਼ਬਦ ਬਦਲੇ ਆ, ਅਰਥ ਨਹੀਂ। ਤਾਂ ਉਹਨੇ ਜਿਹੜਾ ਨਵਾਂ ਸੈਂਟੈਂਸ ਲਿਖਿਆ ਹੁੰਦਾ, ਉਹ ਇਸ ਤਰ੍ਹਾਂ: ਇਹ ਦਿਨ ਬਹੁਤ ਖੂਬਸੂਰਤ ਹੈ, ਪਰ ਮੈਂ ਇਸ ਨੂੰ ਦੇਖ ਨਹੀਂ ਸਕਦਾ। ਤਾਂ ਇਹ ਜਿਹੜੀ ਲਾਈਨ ਆ, ਇਹਨੇ ਉਹਦੀ ਜ਼ਿੰਦਗੀ 'ਚ ਇੰਨਾ ਪ੍ਰਭਾਵ ਪਾਇਆ, ਇਸ ਸੋਹਣੇ ਸ਼ਬਦਾਂ ਨੇ ਉਸਦੀ ਜ਼ਿੰਦਗੀ 'ਚ ਇੰਨਾ ਪ੍ਰਭਾਵ ਪਾਇਆ ਕਿ ਮਤਲਬ ਉਹਦੀ ਹਰ ਕੋਈ ਹੈਲਪ ਕਰ ਰਿਹਾ ਸੀ ਉਸ ਅੰਨ੍ਹੇ ਪਰਸਨ ਦੀ। ਤਾਂ ਇਸੇ ਤਰ੍ਹਾਂ ਵੀ ਆਪਣੇ ਜਿਹੜੇ ਸ਼ਬਦ ਆ, ਉਹ ਇੰਨੇ ਪਾਵਰਫੁਲ ਆ, ਮਤਲਬ ਜੇ ਆਪਾਂ ਕਿਸੇ ਨੂੰ ਕੁਛ ਇੱਦਾਂ ਦਾ ਕਹਿੰਦੇ ਹਾਂ ਤਾਂ ਉਸ ਚੀਜ਼ ਦਾ ਵੀ ਕਿਸੇ ਦੇ ਮਨ 'ਤੇ ਪ੍ਰਭਾਵ ਪੈਂਦਾ। ਤਾਂ ਆਪਣੇ ਜਿਹੜੇ ਸ਼ਬਦ ਆ, ਉਹ ਸਿਰਫ ਆਵਾਜ਼ ਨਹੀਂ ਹੁੰਦੇ, ਉਹ ਕਿਸੇ ਦੀ ਜ਼ਿੰਦਗੀ ਬਦਲ ਵੀ ਸਕਦੇ ਹਨ ਅਤੇ ਵਿਗਾੜ ਵੀ ਸਕਦੇ ਹਨ। ਤਾਂ ਆਪਾਂ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ ਤਾਂ ਕਿ ਆਪਣੇ ਤੋਂ ਕੁਛ ਇੱਦਾਂ ਦਾ ਨਾ ਬੋਲ ਹੋ ਜਾਏ ਕਿ ਕਿਸੇ ਨੂੰ ਚੰਗਾ ਨਾ ਲੱਗੇ, ਮਾੜਾ ਲੱਗੇ, ਤਾਂ ਉਸਦੇ ਮਨ 'ਤੇ ਪ੍ਰਭਾਵ ਪਵੇ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਸਟੋਰੀ ਚੰਗੀ ਲੱਗੇਗੀ, ਉਮੀਦ ਕਰਦੀ ਹਾਂ ਤੁਹਾਨੂੰ ਇਹ ਪਸੰਦ ਆਏਗੀ ਸਟੋਰੀ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਅੰਦਰ, ਇੱਕ ਹੋਰ ਨਵੀਂ ਵੀਡੀਓ ਦੇ ਅੰਦਰ। ਧੰਨਵਾਦ।